ਲਓ ਜੀ, ਧੰਨਵਾਦ ਕਰਦੇ ਨਵੇਂ ਬਲੌਗ ਦੇ ਵਿੱਚ। ਅੱਜ ਗੁਰਮੁਖ ਪਿਆਰਿਓ, ਆਪਾਂ ਬੱਚਿਆਂ ਤੋਂ ਪੁੱਛਾਂਗੇ ਇਹਨਾਂ ਦੇ ਨਾਮ ਤੇ ਕਲਾਸਾਂ ਤੇ ਕਿਹੜੇ ਕਿ ਕਿੰਮ ਕਿੰਮੀ ਚ ਪੜ੍ਹਦੇ ਆ। ਤੇ ਬੱਚਿਓ, ਤੇ ਆਪੋ ਆਪਣੇ ਨਾਮ ਦੱਸੋ ਕੱਲਾ ਕੱਲਾ ਤੇ ਇੱਕ ਤੇ ਕਿੰਮੀ ਕਿੰਮੀ ਚ ਪੜ੍ਹਦੇ ਆ। ਹਾਂਜੀ, ਦੱਸ ਪਹਿਲਾਂ ਤੂੰ ਦੱਸ।
Good mo- good morning to all of you. My name is Sukhdeep Kaur. ਕਕਸ਼ਾ third B.
ਠੀਕ ਹੈ, ਤੇ ਹੁਣ ਤੂੰ ਦੱਸ।
L K G class.
ਠੀਕ ਹੈ, ਤੇ ਹੁਣ ਤੂੰ ਦੱਸ।
ਮੇਰਾ ਨਾਮ ਗੁਰਨੀਤ ਕੌਰ ਹੈ, ਮੈਂ ਚੌਥੀ ਜਮਾਤ ਵਿੱਚ ਪੜ੍ਹਦੀ ਹਾਂ।
ਠੀਕ ਹੈ, ਹੁਣ ਤੂੰ ਦੱਸ।
My name is Pavneet Kaur. Class ਦੱਸਣੀ ਬਾਬਾ?
ਹਾਂ।
I reading fifth I reading fifth rose class.
ਠੀਕ ਹੈ, ਤੂੰ ਦੱਸ ਮੁੰਡਿਆ।
I name is fifth rose class. I name is Etam B. I First class.
ਹਾਂ, ਤੂੰ ਦੱਸ। ਹਾਂ, ਤੇ ਇੱਕ ਆ ਨਿੱਕੀ ਬੱਚੀ, ਇਹ ਦੇਖ ਇਹ।
ਬਾਬਾ ਜੀ, ਸਕੂਲ ਨਹੀਂ ਲਾਈ।
ਠੀਕ ਹੈ।
My name is
ਠੀਕ ਹੈ, ਲੈ ਵੀ ਬੱਚ- ਅੱਜ ਬੱਚਿਆਂ ਦੀ ਇਹ, ਕਿਉਂਕਿ ਬੱਚਿਆਂ ਨਾਲ ਹਾਸੀ ਮਜ਼ਾਕ ਜ਼ਰੂਰੀ ਹੈ ਬੱਚਿਆਂ ਨਾਲ ਹੈ। ਇਹ ਖੁਸ਼ੀਆਂ ਦੇ ਪਲ ਇਹਨਾਂ ਦੀ ਜ਼ਿੰਦਗੀ ਦੇ ਪਲ ਨੇ ਤੇ ਇਹਨਾਂ ਨਾਲ ਇਸ ਕਰਕੇ ਵੀ ਵੀਡੀਓ ਚੰਗੀ ਲੱਗੀ ਸਬਸਕ੍ਰਾਈਬਰ ਕਰ ਦਿਓ ਜੀ ਤੇ ਧੰਨਵਾਦ ਜੀ ਬਹੁਤ ਬਹੁਤ ਸਾਰੀਆਂ।